ਸਿਰੇ ਸਭ ਬੋਲ ਚਾਨ ਆਰ ਆਨੰਦ ਗਾਰਜ ਕੀਤੇ ਸਭ ਕਾਰਵਿਆਰ ਕਰਕੇ ਲੈ ਚੱਲੇ ਸੀਗੇ ਸਟੇਜ ਨੇ ਕਹਿੰਦੀ ਮਮਾ ਮੈਨੂੰ ਕਬਰਾੜੀ ਹੋਈ ਏ ਕਬਰਾਟ ਉਂਜਾ ਕਹਿੰਦੇ ਚਲੋ ਮੈਂ ਠੀਕ ਹੈਂ ਆਂ ਇਸ ਸਟੇਜ ਤੇ ਲੈ ਗਏ ਉੱਥੇ ਫਿਰ ਕਹਿੰਦੀ ਮੈਨੂੰ ਕਬਰਾਟ ਹੋਣ ਲੱਗੀ ਏ ਸੇਟ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਂਦੇ ਆ جا کے چل چینج چونج کر کے شہر لے گئے بس اس پندرہ 20 منٹ بعد آیا فون کہ ٹھیک ہے جی پروگرام شروع کرا دو کہ پروگرام شروع کرا دو کہ

وغیرہ کرا جی سارا ساری دیں جی ਸਮਾ ਦਾ ਚਾਵਾਂ ਦੇ ਨਾਲ ਆਏ ਸੀ ਹਾਂ ਜੀ ਚਾਵਾਂ ਨਾਲ ਕੁਝ ਆਂ ਜੀ ਇਸ ਟਾਈਮ ਤੇ ਅਸੀਂ ਤੇ ਆਉਂ ਜਾਂਦੇ ਹਾਂ ਇਸੇ 610 ਦਾ ਹਾਂ ਹੋਏ ਇਹ ਇੱਕ ਘਟਨਾ ਸਾਡੇ ਨਾਲ ਬੀਤੀ ਥੇੜੀ ਆਤਮਾ ਜੀ ਆਖਾਂ ਜੀ ਦਾ ਬੇਟੀ ਦਾ ਕੀ ਨਾਮ ਸੀ ਮੇਲਮਰਾਨੀ ਕੀ ਪੂਰੀ ਕਤਮਾ ਵਾਪਰੀ ਨੰਦ ਕਰ ਜਿੱਤ ਚੁੱਕ ਕੇ ਗਏ ਜੀ ਟੈਂਟ ਚ ਆਪ ਜਾਣਾ ਸੀ ਇੱਥੋਂ ਗਏ ਆ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮੜੀ ਘਬਰਾਟ ਹੋਈ ਹੈ ਪਾਣੀ ਥੋੜਾ ਜਿਹਾ ਫਲਾਇਆ ਤੇ ਆਂਦੇ ਵਿੱਚ ਠੀਕ ਹੈ ਫਿਰ ਗਏ ਅੰਨ ਜਿੱਥੇ ਸਟੇਜ ਜਗਾ ਸੀ ਆਪਾਂ ਜੈ ਮੱਲ ਪਹੁੰਚੀ ਸ ਕਰਨੇ ਸੀ ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜਿਆਦਾ ਥੋੜੇ ਮਹਿਸੂਸ ਆਇਆ ਮੁੜ ਕੇ ਸੀ ਆਖਾ ਵੀ ਚਾਲੇ ਇੱਥੇ ਦਵਾਈ ਦੇਣ ਦੀ ਅਬ ਜਲਾ ਲਵਾ ਲੈ ਚੱਲਨੇ ਫਿਰ ਘਰ ਲੈ ਲੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ ਤੇ ਫਿਰ

ਤਾਂ ਹੋਇਆ ਜੀ ਠੀਕ ਸੀ ਬੱਚਾ ਸਾਡਾ ਆਨੰਦ ਗਰਜ ਹੋਏ ਨੇ ਖੁਸ਼ੀ-ਖੁਸ਼ੀ ਗਏ ਨੇ ਉੱਥੇ ਆਪਣੇ ਟੈਂਟ ਲੱਗਾਇਆ ਜਿੱਥੇ ਉੱਥੇ ਜਾਣਾ ਸੀ ਤਾਂ ਟੈਂਟ ਦੇ ਬਾਹਰ ਥੋੜਾ ਜਿਹਾ ਇੱਕ ਵਾਰ ਕਮਸੂਸ ਹੋਇਆ ਉਹਨਾਂ ਨੂੰ ਤੇ ਜਦੋਂ ਪਾਣੀ-ਪੁਣੀ ਪੀਤਾ ਤਾਂ ਸਹੀ ਹੋ ਗਿਆ ਉਸ ਤੋਂ ਬਾਅਦ ਅੰਦਰ ਚਲੇ ਗਏ ਨੇ ਸ਼ਗਨ ਵੀ ਪੈਣੇ ਸੀ ਜੈ ਮੱਲਾ ਪਾਣੀ ਸੀ ਉੱਥੇ ਉਹ ਸਟੇਜ ਤੇ ਗਏ ਨੇ ਸਟੇਜ ਤੇ ਜਾ ਕੇ ਉਹ ਸੋਫੇ ਤੇ ਬੈਠ ਰਹੇ ਤੇ ਬਸ ਉਸ ਤੋਂ ਪਿੱਛੇ ਨਹੀਂ ਆਨੰਦ ਕਰ ਜੋਗੇ ਜੀ ਆਨੰਦ ਕਰ ਜੋਗੇ ਜੀ ਆਨੰਦ ਕਰ ਜੋਗੇ ਜੀ ਸ਼ਗਨ ਜੈਮਲਾ ਜੈਮਲਾ ਹੋ ਰਹੀ ਕੀ ਕੋਈ ਉਹਨਾਂ ਕੋਈ ਦੱਸਿਆ ਉਹਨਾਂ ਨੇ ਕੋਈ ਤਕਲੀਫ ਹੋ ਰਹੀ ਸੀ ਕੁਛ ਨਹੀਂ ਉਹਨਾਂ ਨੇ ਥੋੜੀ ਘਬਰਾਟ ਵੀ ਲਾ ਦੱਸਿਆ ਸੀ ਘਬਰਾਟ ਹੋ ਰਹੀ ਹੈ ਪਾਣੀ ਪੁਣੀ ਪਲਾਇਆ ਤਾਂ ਠੀਕ ਹੋ ਗਿਆ ਉਸ ਤੋਂ ਬਾਅਦ ਉੱਤੇ ਉਸ ਤੋਂ ਬਾਅਦ ਨਹੀਂ ਬੋਲੇ ਤਾਂ ਨਾ ਹੀ ਉਹਨਾਂ ਨੇ ਕੁਛ ਦੱਸਿਆ ਉੱਥੇ ਨਹੀਂ ਉਸ ਤੋਂ ਬਾਅਦ ਕਰ ਲੈ ਕੇ ਆਏ ਕਰਾ ਕੇ ਜਿਵੇਂ ਪਹਿਲਾਂ ਲੰਗ ਵਗੈਰਾ ਪੈਜ ਕੱਪੜੇ ਚੇਂਜ ਕੀਤੇ ਉਸ ਤੋਂ ਬਾਅਦ ਦੇਖਿਆ ਵੀ ਨਹੀਂ

ਖੁਸ਼ੀ ਖੁਸ਼ੀ ਜਿਹਾ ਸੀ ਨੰਦਕਾਰ ਜਿੱਤੇ ਖੁਸ਼ੀ ਖੁਸ਼ੀ ਉੱਥੇ ਚਲੇ ਗਏ ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਣੇ ਉਹ ਤੋਂ ਬੇਟੀ ਨੂੰ ਥੋੜੀ ਜਿਹੀ ਘਬਰਾਹਟ ਮਹਿਸੂਸ ਹੋਈ ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਆ ਜਦੋਂ ਮਤਲਬ ਕਿ ਟੈਂਟ ਤੇ ਜਾ ਰਹੇ ਸੀ ਜਿੱਤੇ ਸਗਣ ਪੈਣਾ ਸੀ ਉਹ ਤੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਤੇ ਇਹਨਾਂ ਗੱਡੀ 'ਚ ਪਾਇਆ ਤੇ ਕਰੇ ਲੈ ਨਾਲ ਅਸੀਂ ਅਸੀਂ ਵੀ ਆ ਗਏ ਮੇਰਾ ਬੇੜਾ ਵੀ ਸਾਰਾ ਫੈਮਿਲੀ ਅਸੀਂ ਆ ਗਏ ਜੀ ਕਰੇ ਫਿਰ ਇਸ ਤੋਂ ਬਾਅਦ ਗਲਾਲਾਵਰ ਡਾਕਟਰ ਬੁਲਾਇਆ ਡਾਕਟਰ ਨੇ ਫਿਰ ਨਹੀਂ ਕੁਝ kiya ਇਹਨਾਂ ਨੂੰ ਫਿਰ ਗਲਾਲਾਵਰ ਲੈ ਗਏ ਦੀ ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ 10 ਮਿੰਟਾਂ ਚ ਬੇਟੀ ਠੀਕ ਹੋ ਜਾਏਗੀ ਅਸੀਂ ਇੱਥੇ ਬੈਠੇ ਦੀ ਤੁਸੀਂ ਤਾਂ ਸਭ 15 ਮਿੰਟਾਂ ਬਾਅਦ ਹੀ ਕਹਿੰਦੇ ਵੀ ਬੇਟੀ ਖਤਮ ਹੋ ਗਈ ਕਿੰਨੀ ਐਜੂਕੇਸ਼ਨ ਪੜਾਈ ਕਿੰਨੀ ਕੀਤੀ ਦੀ ਬੇਟੀ ਇਹ ਲੈਟ ਹੈ ਨਾ ਵੀ ਗ੍ਰੈਜੂਏਸ਼ਨ ਕੀਤੀ। ਬੇਟੇ ਨੇ ਜੀ। ਤੁਹਾਡਾ ਬੇਟਾ ਸੀ। ਹਾਂ ਜੀ ਸਾਡਾ ਬੇਟਾ ਸੀ। ਉਹ ਉਹਦਾ ਜ ਤਵੀਦ ਕਿਨੇ ਕਰਾਉਂਦੇ? ਉਹਨਾਂ ਦੀ ਬਹੁਤ ਉਹਨਾਂ ਨੂੰ ਇੰਜੈਕਸ਼ਨ ਲੱਗੀਆਂ ਜਾਂਦੇ ਜੀ ਰਾਤੀ ਕਰੋ ਨਿਕਲ ਲੇਟਨ ਲੱਗੂ। ਮੈਂ ਕੁਸ ਤੋਂ ਨੂੰ ਕਹਿ ਨਹੀਂ ਸਕਦਾ ਉਹਨਾਂ ਮਰੇ ਉਹਨਾਂ। ਤੇ ਤੁਹਾਡਾ ਪਿੰਡ ਕਿਹੜਾ ਸੀ? ਇਹ ਹੋਊਗਾ ਜੀ। ਬਾਸਲ ਬੂਣ ਕੇ ਦੀ ਗੋਲੂ ਕਾ ਬਾਹਰ ਖੇਤ ਤੇ ਸੀ ਬੈਠੇ ਜੀ। ਹਾਂ ਜੀ। ਟੈਕ ਮਸੀਹ ਮੈਂ ਕਿਤਾ ਕੋਈ ਤਕਲੀਫ ਹੋਈ ਸੀ ਕੋਈ ਤਕਲੀਫ ਨਹੀਂ ਹੋਈ ਸੀ ਉਹ ਜਿੱਕੇ ਦਾ ਮੈਂ ਬਾਸਾਂ ਦੇ ਮਾਰਾ ਦਿਲ ਕਰਦਾ ਹੈ ਹਾਂ ਡਾਕਟਰ ਵਗੈਰਾ ਬੁਲਾਇਆ ਸੀ ਓਕੇ ਤੇ ਬੁਲਾਇਆ ਸੀ ਕਿ ਜਲਾਲਾਬਾਦ ਦੀ ਲੈ ਕੇ ਸੀ ਹਾਂ ਕਿੰਨੀਆਂ ਬੇਟੀਆਂ ਸੀ ਤੁਹਾਡੀਆਂ ਦੋ ਬੇਟੀਆਂ ਸਨ ਬੇਟਾ ਇਹ ਵੱਡੀ ਸੀ ਬੇਟੀ موندے تو چھوٹی سا ہے وہاں سماغم خوشیاں زیدہ ڈولی اٹھنی تھی ہوتے موندے تو موندے تو چنگو میں لکھتے موندے تو موندے تو موندے تو موندے تو